ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖ ਇਤਿਹਾਸ ਹੋਰਨਾਂ ਇਤਿਹਾਸਾਂ ਨਾਲੋਂ ਵਿਲੱਖਣ ਤੇ ਨਿਵੇਕਲਾ ਇਤਿਹਾਸ ਹੈ। ਇਸ ਵਿੱਚ ਅਨੇਕਾਂ ਸਿੰਘ ਸ਼ਹੀਦ, ਸਿੰਘਣੀਆਂ ਤੇ ਭੁਜੰਗੀਆਂ ਦਾ ਖੂਨੀ ਇਤਿਹਾਸ ਸਮਾਇਆ ਹੋਇਆ ਹੈ। ਇਹਨਾਂ ਵਿੱਚੋਂ ਹੀ ਸਾਡੇ ਇੱਕ ਸਿੰਘ ਸ਼ਹੀਦ ਬਾਬਾ ਜੈ ਸਿੰਘ ਖਲਕੜ ਜੀ, ਜਿਨ੍ਹਾਂ ਨੇ ਰਹਿਣੀ ਬਹਿਣੀ ਨੂੰ ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਪਰਿਵਾਰ ਸਮੇਤ ਸ਼ਹਾਦਤ ਤਾਂ ਦੇ ਦਿੱਤੀ, ਪਰ ਕੇਸਾਂ ਦਾ ਅਪਮਾਨ ਨਹੀਂ ਹੋਣ ਦਿੱਤਾ।
ਸੰਮਤ ਅਠਾਰਾਂ ਸੌ ਦਸ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਸਰਹੰਦ ਦਾ ਨਵਾਬ ਅਬਦੁਸ ਸਮੰਦ ਖਾਂ ਜਦੋਂ ਸਰਹੰਦ ਤੋਂ ਪਟਿਆਲੇ ਨੂੰ ਆਪਣੀ ਫੌਜ ਦੇ ਸਮੇਤ ਜਾ ਰਿਹਾ ਸੀ, ਤਾਂ ਜਦੋਂ ਇਸ ਪਿੰਡ ਦੇ ਵਿੱਚ ਪਹੁੰਚੇ ਤਾਂ ਨਵਾਬ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਦੇਖੋ, ਜੇ ਇਸ ਪਿੰਡ ਦੇ ਵਿੱਚ ਕੋਈ ਗੁਰੂ ਦਾ ਸਿੰਘ ਮਿਲਦਾ ਹੈ ਤਾਂ ਉਸ ਨੂੰ ਫੜ ਕੇ ਮੇਰੇ ਕੋਲ ਲਿਆਓ। ਉਸ ਸਮੇਂ ਇਸੇ ਜਗ੍ਹਾ ਤੇ ਇੱਕ ਖੂਹ ਦੇ ਉੱਤੇ ਬਾਬਾ ਜੈ ਸਿੰਘ ਜੀ ਇਸ਼ਨਾਨ ਕਰ ਰਹੇ ਸਨ, ਤਾਂ ਨਵਾਬ ਦੇ ਸਿਪਾਹੀ ਬਾਬਾ ਜੈ ਸਿੰਘ ਨੂੰ ਫੜ ਕੇ ਨਵਾਬ ਕੋਲ ਲੈ ਗਏ। ਨਵਾਬ ਬੋਲਿਆ ਕਿ ਅਸੀਂ ਤੇਰੇ ਕੋਲ ਦੀ ਲੰਘੇ ਹਾਂ, ਤੂੰ ਸਾਨੂੰ ਸਲਾਮ ਨਹੀਂ ਬੁਲਾਈ। ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਉਹਦੇ ਨਾਲ ਸ਼ਹੀਦੀ ਪਰਿਵਾਰ ਦਾ ਜੋ ਦੋ ਸੌ ਇਕਹੱਤਰਵਾਂ ਸਾਲਾਨਾ ਸ਼ਹੀਦੀ ਸਮਾਗਮ ਹੁਣ ਮਨਾਇਆ ਜਾ ਰਿਹਾ ਹੈ ਸਤਾਰਾਂ, ਅਠਾਰਾਂ, ਉੱਨੀ ਮਾਰਚ ਨੂੰ। ਸੋ ਤਿੰਨ ਦਿਨ ਇੱਥੇ ਦੀਵਾਨ ਸਜਣੇ ਹਨ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖ ਇਤਿਹਾਸ ਹੋਰਨਾਂ ਇਤਿਹਾਸਾਂ ਨਾਲੋਂ ਵਿਲੱਖਣ ਤੇ ਨਿਵੇਕਲਾ ਇਤਿਹਾਸ ਹੈ। ਇਸ ਵਿੱਚ ਅਨੇਕਾਂ ਸਿੰਘ ਸ਼ਹੀਦ, ਸਿੰਘਣੀਆਂ ਤੇ ਭੁਜੰਗੀਆਂ ਦਾ ਖੂਨੀ ਇਤਿਹਾਸ ਸਮਾਇਆ ਹੋਇਆ ਹੈ। ਇਹਨਾਂ ਵਿੱਚੋਂ ਹੀ ਸਾਡੇ ਇੱਕ ਸਿੰਘ ਸ਼ਹੀਦ ਬਾਬਾ ਜੈ ਸਿੰਘ ਖਲਕੜ ਜੀ, ਜਿਨ੍ਹਾਂ ਨੇ ਰਹਿਣੀ ਬਹਿਣੀ ਨੂੰ ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਪਰਿਵਾਰ ਸਮੇਤ ਸ਼ਹਾਦਤ ਤਾਂ ਦੇ ਦਿੱਤੀ, ਪਰ ਕੇਸਾਂ ਦਾ ਅਪਮਾਨ ਨਹੀਂ ਹੋਣ ਦਿੱਤਾ। ਅੱਜ ਅਸੀਂ ਉਹਨਾਂ ਦੇ ਇਤਿਹਾਸਕ ਗੁਰਦੁਆਰਾ ਸਾਹਿਬ 'ਚ ਪਹੁੰਚੇ ਹਾਂ ਤੇ ਅੱਜ ਉਹਨਾਂ ਦੇ ਇਤਿਹਾਸਕ ਸਥਾਨ ਦੇ ਦਰਸ਼ਨ ਵੀ ਕਰਾਵਾਂਗੇ ਤੇ ਇੱਥੋਂ ਦੇ ਹੈੱਡ ਗ੍ਰੰਥੀ ਤੇ ਪ੍ਰਧਾਨ ਜੀ ਨਾਲ ਤੁਹਾਨੂੰ ਰੂਬਰੂ ਵੀ ਕਰਾਵਾਂਗੇ। ਇਸ ਗੁਰਦੁਆਰਾ ਸਾਹਿਬ 'ਚ ਤੁਸੀਂ ਪਿੱਛੇ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ ਤੇ ਆਪਣੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਰੂਬਰੂ ਕਰਵਾਓ।
ਤਕਰੀਬਨ ਛੇ ਸਾਲ ਤੋਂ ਇੱਥੇ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਜੀ। ਤੇ ਜੋ ਇਸ ਬਾਬਾ ਜੈ ਸਿੰਘ ਤੇ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਹੈ, ਸੰਮਤ ਅਠਾਰਾਂ ਸੌ ਦਸ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਸਰਹੰਦ ਦਾ ਨਵਾਬ ਅਬਦੁਸ ਸਮੁੰਦ ਖਾਨ ਅਬਦੁਸ ਸਮੰਦ ਖਾਂ ਜਦੋਂ ਸਰਹੰਦ ਤੋਂ ਪਟਿਆਲੇ ਨੂੰ ਆਪਣੀ ਫੌਜ ਦੇ ਸਮੇਤ ਜਾ ਰਿਹਾ ਸੀ, ਤਾਂ ਜਦੋਂ ਇਸ ਪਿੰਡ ਦੇ ਵਿੱਚ ਪਹੁੰਚੇ ਤਾਂ ਨਵਾਬ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਦੇਖੋ, ਜੇ ਇਸ ਪਿੰਡ ਦੇ ਵਿੱਚ ਕੋਈ ਗੁਰੂ ਦਾ ਸਿੰਘ ਮਿਲਦਾ ਹੈ ਤਾਂ ਉਸ ਨੂੰ ਫੜ ਕੇ ਮੇਰੇ ਕੋਲ ਲਿਆਓ। ਉਸ ਸਮੇਂ ਇਸੇ ਜਗ੍ਹਾ ਤੇ ਇੱਕ ਖੂਹ ਦੇ ਉੱਤੇ ਬਾਬਾ ਜੈ ਸਿੰਘ ਜੀ ਇਸ਼ਨਾਨ ਕਰ ਰਹੇ ਸਨ, ਤਾਂ ਨਵਾਬ ਦੇ ਸਿਪਾਹੀ ਬਾਬਾ ਜੈ ਸਿੰਘ ਨੂੰ ਫੜ ਕੇ ਨਵਾਬ ਕੋਲ ਲੈ ਗਏ। ਨਵਾਬ ਬੋਲਿਆ ਕਿ ਅਸੀਂ ਤੇਰੇ ਕੋਲ ਦੀ ਲੰਘੇ ਹਾਂ, ਤੂੰ ਸਾਨੂੰ ਸਲਾਮ ਨਹੀਂ ਬੁਲਾਈ। ਤਾਂ ਬਾਬਾ ਜੈ ਸਿੰਘ ਜੀ ਕਹਿਣ ਲੱਗੇ, ਜਦੋਂ ਤੁਸੀਂ ਮੇਰੇ ਕੋਲ ਦੀ ਲੰਘੇ ਤਾਂ ਉਸ ਸਮੇਂ ਮੇਰੀ ਜੋ ਬਿਰਤੀ ਸੀ ਗੁਰੂ ਚਰਨਾਂ ਦੇ ਨਾਲ ਜੁੜੀ ਹੋਈ ਸੀ। ਤਾਂ ਨਵਾਬ ਬੋਲਿਆ, ਕੋਈ ਨਹੀਂ, ਤੇਰੀ ਜੁੜੀ ਹੋਈ ਬਿਰਤੀ ਨੂੰ ਪਟਿਆਲੇ ਜਾ ਕੇ ਦੇਖਦੇ ਹਾਂ, ਤੂੰ ਪਹਿਲਾਂ ਇਹ ਸਾਡਾ ਬੋਝਾ ਚੁੱਕ ਕੇ ਪਟਿਆਲੇ ਪਹੁੰਚਾ। ਤਾਂ ਬਾਬਾ ਜੈ ਸਿੰਘ ਜੀ ਨੇ ਕਿਹਾ, ਇਸ ਬੋਝੇ ਦੇ ਵਿੱਚ ਕੀ ਹੈ? ਤਾਂ ਸਿਪਾਹੀਆਂ ਨੇ ਕਿਹਾ, ਇਸ ਬੋਝੇ ਦੇ ਵਿੱਚ ਨਵਾਬ ਦਾ ਹੁੱਕਾ ਹੈ, ਤਮਾਕੂ ਹੈ। ਤਾਂ ਬਾਬਾ ਜੈ ਸਿੰਘ ਜੀ ਬੋਲੇ, ਤੁਸੀਂ ਚੁੱਕਣ ਦੀ ਗੱਲ ਕਰਦੇ ਹੋ, ਅਸੀਂ ਇਸ ਨੂੰ ਹੱਥ ਵੀ ਨਹੀਂ ਲਗਾਵਾਂਗੇ। ਤਾਂ ਇਹ ਸੁਣ ਕੇ ਨਵਾਬ ਨੂੰ ਬਹੁਤ ਗੁੱਸਾ ਆਇਆ। ਬਾਬਾ ਜੀ ਦਾ ਪਰਿਵਾਰ, ਬਾਬਾ ਜੀ ਧਰਮ ਸੁਪਤਨੀ ਮਾਤਾ ਧੰਨ ਕੌਰ, ਦੋ ਸੁਪੁੱਤਰ ਬਾਬਾ ਕੜਾਕਾ ਸਿੰਘ, ਬਾਬਾ ਖੜਕ ਸਿੰਘ, ਇੱਕ ਬਾਬਾ ਜੀ ਦੀ ਨੂੰਹ ਬੀਬੀ ਅਮਰ ਕੌਰ। ਸੋ ਚਾਰਾਂ ਨੂੰ ਵੀ ਨਵਾਬ ਨੇ ਇਹੀ ਹੁਕਮ ਕੀਤਾ ਕਿ ਇਹ ਬੋਝਾ ਚੁੱਕ ਕੇ ਤੁਸੀਂ ਪਟਿਆਲੇ ਪਹੁੰਚਾਓ। ਤਾਂ ਬਾਬਾ ਜੀ ਦੇ ਪਰਿਵਾਰ ਨੇ ਵੀ ਜਵਾਬ ਦੇ ਦਿੱਤਾ। ਉਹ ਕਹਿਣ ਲੱਗੇ, ਅਸੀਂ ਵੀ ਅੰਮ੍ਰਿਤਧਾਰੀ ਹਾਂ, ਗੁਰੂ ਦੇ ਸਿੱਖ ਹਾਂ, ਅਸੀਂ ਇਸ ਨੂੰ ਹੱਥ ਵੀ ਨਹੀਂ ਲਗਾਵਾਂਗੇ। ਤਾਂ ਇਹ ਸੁਣ ਕੇ ਨਵਾਬ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਜਿਹੜੀ ਜਗ੍ਹਾ ਤੁਸੀਂ ਗੁਰੂ ਪਿਆਰਿਓ ਪਿੱਛੇ ਦੇਖ ਰਹੇ ਹੋ ਸ਼ਹੀਦੀ ਸਥਾਨ, ਜੋ ਦਰਖਤ ਹੈ ਪਿੱਪਲ ਤੇ ਬਰੌਂਟੇ ਦਾ, ਇਸੇ ਜਗ੍ਹਾ ਤੇ ਬਾਬਾ ਜੀ ਦੇ ਪਰਿਵਾਰ ਨੂੰ, ਚਾਰ ਮੈਂਬਰਾਂ ਨੂੰ ਤਸੀਹੇ ਦੇ ਕੇ ਨਵਾਬ ਦੇ ਸਿਪਾਹੀਆਂ ਨੇ ਬਾਬਾ ਜੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ।
ਫੇਰ ਬਾਬਾ ਜੀ ਨੂੰ ਪੁੱਛਿਆ ਗਿਆ ਕਿ ਹੁਣ ਤੇਰਾ ਪਰਿਵਾਰ ਵੀ ਨਹੀਂ ਬਚਿਆ, ਤੂੰ ਹੁਣ ਸਾਡਾ ਇਹ ਬੋਝਾ ਚੁੱਕ ਕੇ ਹੁਣ ਤਾਂ ਪਟਿਆਲੇ ਪਹੁੰਚਾ ਦੇ। ਤਾਂ ਬਾਬਾ ਜੀ ਨੇ ਫੇਰ ਵੀ ਨਹੀਂ ਡੋਲੇ, ਜਵਾਬ ਦੇ ਦਿੱਤਾ। ਜੋ ਦਰਖਤ ਆਪ ਸੰਗਤਾਂ ਦੇਖ ਰਹੇ ਹੋ, ਫਿਰ ਇਸ ਦੇ ਨਾਲ ਬਾਬਾ ਜੀ ਨੂੰ ਨਵਾਬ ਦੇ ਹੁਕਮ ਅਨੁਸਾਰ ਸਿਪਾਹੀਆਂ ਨੇ ਪੁੱਠਾ ਟੰਗ ਕੇ ਪੁੱਠੀ ਖੱਲ ਲਾਹ ਕੇ ਸ਼ਹੀਦ ਕਰ ਦਿੱਤਾ। ਤਾਂ ਪੰਜਾਂ ਦਾ ਸੰਸਕਾਰ ਕੀਤਾ ਸਮੂਹ ਸੰਗਤਾਂ ਨੇ, ਪਿੰਡ ਦੀਆਂ ਸੰਗਤਾਂ ਨੇ। ਇੱਕ ਬਾਬਾ ਜੀ ਦੀ ਨੂੰਹ ਮਾਤਾ ਰਾਜ ਕੌਰ ਜੋ ਗਰਭਵਤੀ ਸੀ, ਆਪਣੇ ਪੇਕੇ ਵਾਲੇ ਗਈ ਹੋਈ ਸੀ। ਉੱਥੇ ਉਸਨੇ ਲੜਕੇ ਨੂੰ ਜਨਮ ਦਿੱਤਾ ਜਿਹਦਾ ਨਾਂ ਊਧਮ ਸਿੰਘ ਰੱਖਿਆ ਗਿਆ। ਉੱਥੋਂ ਅੱਗੇ ਉਹਨਾਂ ਦੀ ਪੀੜ੍ਹੀ ਤੋਂ ਪੀੜ੍ਹੀ ਚੱਲਦੀ ਆ ਰਹੀ ਹੈ। ਤਾਂ ਪੰਜਾਂ ਦਾ ਪਿੰਡ ਦੇ ਲੋਕਾਂ ਨੇ ਸੰਸਕਾਰ ਕੀਤਾ। ਉਸ ਤੋਂ ਬਾਅਦ ਇੱਥੇ ਬਾਬਾ ਜੀ ਦੀ ਸਮਾਧ ਦੇ ਰੂਪ ਵਿੱਚ ਥੜਾ ਸਾਹਿਬ ਬਣਾਇਆ, ਸ਼ਹੀਦੀ ਸਥਾਨ ਬਣਾਇਆ, ਫਿਰ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ। ਇਸ ਸਥਾਨ ਤੇ ਹਰ ਚਾਨਣੀ ਦਸਵੀਂ ਲਗਾਈ ਜਾਂਦੀ ਹੈ ਤੇ ਅਨੇਕਾਂ ਹੀ ਸੰਗਤਾਂ ਨਤਮਸਤਕ ਹੋ ਕੇ ਆਪਣੀਆਂ ਮੁਰਾਦਾਂ ਜੋ ਪੂਰੀਆਂ ਕਰਦੀਆਂ ਹਨ।
ਇਸ ਸ਼ਹੀਦੀ ਸਥਾਨ ਤੇ ਹੁਣ ਉੱਨੀ ਮਾਰਚ ਨੂੰ ਬਾਬਾ ਜੈ ਸਿੰਘ ਖਲਕਟ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਸ ਸੰਬੰਧੀ ਇੱਥੇ ਗੁਰਮਤਿ ਸਮਾਗਮ ਉਲੀਕੇ ਜਾਣੇ ਨੇ, ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣੂ ਕਰਵਾਓ।
ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਉਹਨਾਂ ਦੇ ਸ਼ਹੀਦੀ ਪਰਿਵਾਰ ਦਾ ਜੋ ਦੋ ਸੌ ਇਕਹੱਤਰਵਾਂ ਸਾਲਾਨਾ ਸ਼ਹੀਦੀ ਸਮਾਗਮ ਹੁਣ ਮਨਾਇਆ ਜਾ ਰਿਹਾ ਹੈ ਸਤਾਰਾਂ, ਅਠਾਰਾਂ, ਉੱਨੀ ਮਾਰਚ ਨੂੰ। ਸੋ ਤਿੰਨ ਦਿਨ ਇੱਥੇ ਦੀਵਾਨ ਸਜਣੇ ਹਨ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਿਨ ਵਿੱਚ ਸਤਾਰਾਂ, ਅਠਾਰਾਂ, ਉੱਨੀ ਮਾਰਚ। ਤੇ ਉੱਨੀ ਮਾਰਚ ਨੂੰ ਅੰਮ੍ਰਿਤ ਸੰਚਾਰ ਵੀ ਹੋਵੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਮਨ ਬਣਾ ਕੇ ਉੱਨੀ ਤਰੀਕ ਨੂੰ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਤੇ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਆਉਣੇ ਹਨ। ਜੋ ਇੱਕ ਮਹੀਨਾ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਹੈ, ਜਿਨ੍ਹਾਂ ਦੇ ਭੋਗ ਉੱਨੀ ਤਰੀਕ ਨੂੰ ਪੈਣਗੇ। ਸੋ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ ਪਹੁੰਚ ਕੇ ਦੀਵਾਨ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ ਜੀ।
ਆਸ ਕਰਦੀ ਹਾਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਉਮੀਦ ਕਰਦੀ ਹਾਂ ਬਾਬਾ ਜੈ ਸਿੰਘ ਖਲਕਟ ਜੀ ਦੇ ਇਤਿਹਾਸ ਤੋਂ ਸਾਡੀ ਨਸ਼ਿਆਂ ਵੱਲ ਜਾਂਦੀ ਪੀੜ੍ਹੀ ਜ਼ਰੂਰ ਸੇਧ ਲਵੇਗੀ ਤੇ ਸਿੱਖੀ ਵੱਲ ਜੁੜੇਗੀ। ਇਹੋ ਜਿਹੇ ਹੋਰ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।